ਮੱਝਾਂ ਹੋ ਗਈਆਂ ਨੇ ਬਿਮਾਰ ਤੇ ਡਾਕਟਰ ਸਾਹਿਬ ਆਏ ਹੋਏ ਨੇ। ਆ ਦੇਖੋ ਕੈਮਰੇ 'ਚ। ਇੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਮੇਰਾ ਚੈਨਲ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਮੈਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਵੇਰ ਦੇ ਵੱਜੇ ਹੋਏ ਆ ਜੀ ਆਪਣੇ ਚਾਰ ਤੇ ਆਪਾਂ ਆਏ ਆ ਮੱਝਾਂ ਚੋਣ ਲਈ ਤੇ ਆਪਾਂ ਨੇ ਮੱਝਾਂ ਕੱਢੀਆਂ ਨੇ, ਆ ਦੇਖੋ ਬਾਹਰ। ਚਲੋ ਹੈ ਤਾਂ ਚਲੋ ਠੰਡ ਹੈ ਤੇ ਬਸ ਮੱਝਾਂ ਚੋ ਕੇ ਆਪਾਂ ਨੇ ਕਰ ਦੇਣੀਆਂ ਨੇ ਅੰਦਰ। ਤੇ ਅੰਦਰ ਥੋੜਾ ਜਿਹਾ ਆਪਣਾ ਗੋਹਾ ਵਗੈਰਾ ਕਾਫੀ ਹੋਇਆ ਹੋਇਆ ਏ ਤੇ ਐਵੇਂ ਵੀ ਚਲੋ ਬਾਹਰ ਕੱਢ ਕੇ ਚੋ ਲੈਂਦੇ ਆ, ਅੰਦਰ ਫਿਰ ਔਖਾ ਜਿਹਾ ਲੱਗਦਾ ਚੋਣਾ। ਇੱਧਰ ਕਾਫੀ ਗਿੱਲਾ ਹੋਇਆ ਹੋਇਆ ਨਾ, ਹੁਣ ਇੱਥੇ ਸਫਾਈ ਕਰਕੇ ਫਿਰ ਸਾਰੀਆਂ ਅੰਦਰ ਬੰਨ ਦੇਣੀਆਂ। ਤੇ ਮੈਂ ਲੱਗੀ ਹਾਂ ਜੀ ਮੱਝਾਂ ਚੋਣ ਤੇ ਮਨਦੀਪ ਲੱਗਿਆ ਇੱਧਰ ਗੋਹਾ ਵਗੈਰਾ ਚੱਕਣ। ਮਨਦੀਪ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਹਰਿਆਈ ਜ਼ਿਆਦਾ ਖਾਣ ਕਰਕੇ ਡੰਗਰਾਂ ਨੇ ਗਿੱਲਾ ਜ਼ਿਆਦਾ ਕਰਿਆ ਹੋਇਆ, ਤਾਂ ਕਰਕੇ ਬਾਹਰ ਕੱਢ ਲਏ ਡੰਗਰ, ਹੁਣ ਸਫਾਈ ਕਰਨੀ ਆ। ਸੰਧੂ ਸਾਹਿਬ ਲੱਗੇ ਮੱਝਾਂ ਚੋਣ, ਬਾਜ ਵਿਚਾਰਾ ਸੁੱਤਾ ਪਿਆ ਅੰਦਰ।
ਬਾਜ ਪਿਆ ਹੀ ਸੁੱਤਾ। ਸਾਨੂੰ ਹੁੰਦਾ ਐ ਵੀ ਸਵੇਰੇ ਸਵੇਰੇ ਦਾ ਸਾਨੂੰ ਐਵੇਂ ਹੁੰਦਾ ਵੀ ਜਿੰਨਾ ਸਾਡਾ ਜਲਦੀ ਕੰਮ ਨਿਬੜ ਜਾਵੇ, ਅਸੀਂ ਜਲਦੀ ਅੰਦਰ ਚਲੇ ਜਾਈਏ, ਕਿਉਂਕਿ ਬਾਜ ਅੰਦਰ ਇਕੱਲਾ ਹੁੰਦਾ ਨਾ, ਸੁੱਤਾ ਪਿਆ ਹੁੰਦਾ ਤੇ ਉਹ ਸਾਨੂੰ ਐਵੇਂ ਹੁੰਦਾ ਵੀ ਜੇ ਡਰ ਕੇ ਉੱਠ ਖੜਿਆ ਫਿਰ ਔਖਾ ਹੋਊਗਾ, ਫਿਰ ਰੋਣ ਲੱਗ ਜਾਣਾ ਉਹਨੇ। ਤੇ ਚਲੋ ਜੀ ਫਿਰ ਆਪਾਂ ਨਿਬੇੜੀਏ ਕੰਮ ਕਾਰ।
ਲਓ ਜੀ, ਸੰਧੂ ਸਾਹਿਬ ਲੱਗੇ ਪਏ ਆ ਮੱਝਾਂ ਚੋਣ ਤੇ ਆਪਾਂ ਲੱਗੇ ਵੇ ਤੇ ਜੀ ਅੰਦਰ ਸਫਾਈ ਕਰਨ। ਦੋ ਮੱਝਾਂ ਚੋ ਲਈਆਂ ਸੰਧੂ ਸਾਹਿਬ ਨੇ, ਸਾਢੇ ਚਾਰ ਹੋ ਗਏ, ਦੋ ਮੱਝਾਂ ਹਲੇ ਬਾਕੀ ਆ।
ਹਾਂਜੀ, ਮੱਝਾਂ ਹੋ ਗਈਆਂ ਨੇ ਬਿਮਾਰ ਤੇ ਡਾਕਟਰ ਸਾਹਿਬ ਆਏ ਹੋਏ ਨੇ। ਆ ਦੇਖੋ ਕੈਮਰੇ 'ਚ, ਇਹ ਕੱਲ ਵੀ ਆਏ ਹੋਏ ਸੀ ਤੇ ਅੱਜ ਵੀ ਆਏ ਹੋਏ ਆ। ਤੇ ਮਨਦੀਪ ਕਰ ਰਿਹਾ ਜੀ ਗੋਹੇ ਪਿੱਛੇ ਤੇ ਗੁਰਪ੍ਰੀਤ ਉੱਧਰ ਘੁੰਮ ਰਿਹਾ ਹੈ। ਮੱਝਾਂ ਹੋ ਗਈਆਂ ਜੀ ਆਪਣੀਆਂ ਬਿਮਾਰ ਤੇ ਆ ਖੜਿਆ ਗੁਰਪ੍ਰੀਤ ਦਾ ਮੋਟਰਸਾਈਕਲ।
ਦੋ ਦਿਨ ਹੋ ਗਏ ਜੀ, ਮੱਝਾਂ ਹੋ ਗਈਆਂ ਜੀ ਬਿਮਾਰ ਤੇ ਬਾਜ ਆ ਗਿਆ ਆਪਣਾ ਸਕੂਲ ਤੋਂ। ਬਾਜ ਪੁੱਤ, ਸਤਿ ਸ੍ਰੀ ਅਕਾਲ ਕਰ ਦਿਓ ਜੀ ਸਾਰਿਆਂ ਨੂੰ। ਇਹ ਆਇਆ ਜੀ ਆਪਣਾ ਹੁਣੇ ਸਕੂਲ ਤੋਂ। ਤੇ
ਲੋ ਜੀ, ਮੈਂ ਗਿਆ ਪਤਾ ਗੁਰਦੁਆਰਾ ਸਾਹਿਬ, ਪਿੰਡ ਪਾਠ ਦਾ ਭੋਗ ਤਾ ਅੱਜ। ਜਦ ਮੈਂ ਹੁਣ ਆਇਆ, ਸੰਧੂ ਸਾਹਿਬ ਲੱਗੇ ਹੋਏ ਕੰਮ ਕਰਨ। ਕਿਆ ਕਰ ਰਹੇ ਮਹਾਰਾਜ?
ਮਿਰਚਾਂ ਲਾ ਕੇ ਨਾ ਪਾਣੀ ਲਾ ਤੇ ਇਹਨਾਂ ਨੂੰ, ਗਰਮੀ ਦੀਆਂ ਮਿਰਚਾਂ ਇਹ।
ਹਾਂਜੀ, ਉਹ ਗੁੱਡ ਯਾਰ, ਸ਼ਾਬਾਸ਼।
ਹੂੰ ਇਹਨਾਂ ਨੂੰ ਇਹਨਾਂ ਨੂੰ ਜੀ ਆਪਾਂ ਨੇ ਪਾਣੀ ਲਾ ਤਿਆ।
ਹਾਂ,
ਆਹ ਬੂਟੇ ਹੁਣ ਠੀਕ ਹੈ। ਉੱਧਰ ਲਾਏ ਹੋਏ ਆ, ਪਰਾਂ ਲਾਏ ਹੋਏ ਆਪਾਂ ਪਿਆਜ਼।
ਚੱਲ ਸ਼ੁਕਰ ਹੈ, ਸ਼ੁਕਰ ਹੈ। ਉਹ ਪਿਆਜ਼, ਹਾਂ, ਉਹ ਵੀ ਤਾਂ ਹੀ ਲਵਾਏ ਤੇ ਅੰਜਲੀ ਤੋਂ।
ਉਹ ਅੰਜਲੀ ਨੇ ਲਾ ਤੇ ਦੇਖੀ ਨੀ, ਅੰਜਲੀ ਤੋਂ ਲਵਾਏ ਤੇ।
ਹੂੰ।
ਹੁਣ ਪਾਲਕ ਦੇਖੋ ਕਿੰਨੀ ਵਾਧੂ ਖੜੀ ਹੈ।
ਪਾਲਕ ਹੋ ਗਈ।
ਮੇਥੀ ਦੇਖੋ ਕਿੰਨੀ ਖੜੀ, ਮੇਥੇ ਬਹੁਤ ਖੜੇ ਆ। ਆਪਾਂ ਵੀ ਯਾਰ ਅੱਜ ਕੱਲ੍ਹ ਦੇ ਵਿੱਚ ਸਾਗ ਬਣਾਈਏ।
ਆ ਲੈ ਫਿਰ ਫੋਨ ਫੜ ਲੈ, ਤੇਰੀ ਆਵਾਜ਼ ਫਿਰ ਉਹ ਨਹੀਂ ਆਉਂਦੀ।
ਸਾਗ ਬਣਾਉਂਦੇ ਆਪਾਂ ਵੀ ਇੱਕ
ਸਾਗ, ਹਾਂ, ਤੈਨੂੰ ਪਸੰਦ ਆ ਸਾਗ ਵੀ ਬਹੁਤ।
ਇੱਕ ਦੋ ਦਿਨ ਦੇ ਵਿੱਚ। ਤੇ ਆ ਇੱਧਰ ਆਪਣੀ ਲੱਗੀ ਹੋਈ ਸਬਜ਼ੀ ਗੋਭੀ, ਇਹ ਵੀ ਮੈਂ ਹੀ ਲਾਈ ਤੀ ਜੀ।
ਗੋਭੀ ਇਹ ਵੀ ਸੰਧੂ ਸਾਹਿਬ ਨੇ ਹੀ ਲਾਈ ਵੀ ਹੈ।
ਗੋਭੀ ਵੀ ਦੇਖੋ ਕਿਤੇ ਸੋਹਣੀ ਲੱਗੀ ਹੋਈ ਹੈ।
ਸਬਜ਼ੀਆਂ ਦਾ ਤਾਂ ਕੰਮ ਤੇਰਾ ਹੀ ਹੈ ਸਾਰਾ।
ਹਾਂ, ਆਪਾਂ ਮੈਂ ਇਹਦੇ ਵਿੱਚ ਵੀ ਪਾਣੀ ਲਾ ਤਿਆ ਲਸਣ ਨੂੰ, ਤੇ ਇਹਦੇ ਵਿੱਚ ਪਾਣੀ ਨੂੰ ਮੈਂ ਸੁਆਹ ਹਲੇ। ਤੇ ਹੁਣ
ਸੁਆਹ ਕਾਹਤੇ ਪਾਉਂਦੇ ਪਹਿਲਾਂ?
ਸੁਆਹ ਤਾਂ ਪਾਉਂਦੇ ਆ ਵੀ ਇਹਨੂੰ ਤਾਕਤ ਮਿਲ ਜਵੇ।
ਹਾਂ
ਹਾਂ, ਕਿਆ ਕਿਤੇ ਮੈਨੂੰ ਪਤਾ ਨਹੀਂ, ਮੈਨੂੰ ਪਤਾ ਹੈ ਵੀ ਤਾਂ ਹੀ ਪਾਉਂਦੇ, ਤਾਕਤ ਮਿਲ ਜਵੇ ਲਸਣ ਨੂੰ।
ਨਾ, ਸਹੀ ਗੱਲ ਹੈ, ਸਹੀ ਗੱਲ ਹੈ। ਹੂੰ।
ਇੱਧਰ ਵੀ ਆਪਾਂ ਨੇ ਥੋੜੇ ਜਿਹੇ ਪਿਆਜ਼ ਲਾਏ ਹੋਏ ਆ।
ਹੁੰਦਾ ਆਪਣਾ ਆਰਗੈਨਿਕ, ਆਪਾਂ ਸਪਰੇਅ ਵਗੈਰਾ ਨਹੀਂ ਕਰਦੇ ਕੋਈ ਵੀ।
ਉਹ ਲਸਣ ਆਪਣਾ ਇੱਕ ਉੱਧਰ ਲਸਣ ਲੱਗਿਆ ਹੋਇਆ ਤੇ ਉੱਪਰ ਧਨੀਆ ਲੱਗਿਆ ਹੋਇਆ ਵਾਧੂ, ਵਾਧੂ ਲੱਗਿਆ ਹੋਇਆ ਧਨੀਆ ਤੇ। ਤੇ ਉਹਦੇ ਵਿੱਚ ਵੀ ਮੈਂ ਸੁਆਹ ਨਹੀਂ, ਸੁਆਹ ਬਹੁਤ ਪਈ ਇੱਥੇ ਆਪਣੀ, ਵਾਧੂ ਪਈ ਹੈ ਸੁਆਹ। ਸੁਆਹ ਖੰਡਾ ਦੇਣੀ ਹੁਣ ਇਹਦੀ।
ਇਹ ਤਾਂ ਚੁੱਲ੍ਹੇ ਵਾਲੀ ਸਾਰੀ ਉਰੀ ਆ ਜਾਂਦੀ ਆ।
ਹੂੰ,
ਅੱਜ ਕੱਲ੍ਹ ਤਾਂ ਕੁੜੀਆਂ ਚੁੱਲ੍ਹਾ ਵੀ ਨਹੀਂ ਵਰਤਦੀਆਂ, ਗੈਸ ਤੇ ਬਿਨਾਂ ਨਹੀਂ ਕੰਮ ਕਰਦੀਆਂ ਹੈਗੀਆਂ।
ਸਹੀ ਗੱਲ ਹੈ। ਸਰਦਾ ਨਹੀਂ ਹੈਗਾ ਯਾਰ, ਚੁੱਲ੍ਹੇ ਵੀ ਨਹੀਂ ਸਰਦਾ ਹੈਗਾ।
ਤਾਂ ਹੈਗਾ ਹੀ ਆ, ਨਾਲੇ ਰੋਟੀ ਵੱਧ ਸਵਾਦ ਹੁੰਦੀ ਚੁੱਲ੍ਹੇ ਦੀ ਤਾਂ।
ਹਾਂ, ਇਹ ਤਾਂ ਹੈ,
ਗੈਸ ਵਿੱਚੇ ਵੜੀ ਜਾਂਦੀ ਹੈ ਰੋਟੀਆਂ ਦੇ ਵੀ।
ਚੁੱਲ੍ਹੇ ਦੀ ਰੋਟੀ ਹੁੰਦੀ ਤਾਂ ਸਵਾਦ ਹੈ। ਤੇ ਅੱਜ ਫਿਰ ਵੀ ਸੋਹਣੀ ਵੀ ਧੁੱਪ, ਹਵਾ ਪਰ ਚੱਲ ਰਹੀ ਸੀ।
ਹਵਾ ਇਹ ਪਤਾ ਨਹੀਂ ਕਾਹਦਾ ਹਟਣੀ ਆ, ਕਾਹਦੇ ਇੰਨਾ ਉਹ ਕਰਿਆ ਵਾ। ਤਿੰਨ ਚਾਰ ਦਿਨ ਹੋ ਗਿਆ ਹਵਾ ਨੂੰ ਅੱਤ ਚੱਕੀ ਵੀ ਨੂੰ।
ਸਹੀ ਗੱਲ ਹੈ।
ਚੱਲ ਚਾਹ ਦਾ ਘੁੱਟ ਪੀ ਲਈਏ ਬੈਠ ਕੇ, ਫਿਰ ਚੱਲੀਏ। ਮੈਂ ਤੂੰ ਆਪਣਾ ਮੈਂ ਸਕਦਾ ਮੈਂ ਉਹ ਕਰਾਂ, ਕੱਖ ਲਿਆਵਾਂ, ਨਾਲੇ ਉੱਧਰ ਤੇ ਪੈਪ ਇਕੱਠਾ ਕਰ ਲਿਆਵਾਂ, ਨਾਲੇ ਇੱਧਰ ਬਰਸੀਨ ਨੂੰ ਪਾਣੀ ਲਾਉਣਾ ਯਾਰ, ਬਰਸੀਨ ਸੁੱਕੀ ਪਈ ਆ।
ਠੀਕ ਹੈ।
ਸੰਧੂ ਸਾਹਿਬ, ਕੀ ਕਰ ਰਹੇ ਤੁਸੀਂ?
ਮੈਂ ਬਸ ਕੱਟ ਰਹੀ ਹਾਂ ਪਿਆਜ਼ ਇਸ ਟਾਈਮ।
ਅੱਛਾ ਜੀ।
ਤੇ ਸ਼ਾਮ ਦੀ ਸਬਜ਼ੀ ਦੀ ਤਿਆਰੀ ਚੱਲ ਰਹੀ ਹੈ ਜੀ ਆਪਣੀ।
ਕਿਆ ਬਣਾਉਣਾ ਸ਼ਾਮ ਨੂੰ ਅੱਜ?
ਸ਼ਾਮ ਨੂੰ ਅੱਜ ਅੱਜ ਦੇਖਦੇ ਹਾਂ ਕਿਆ ਬਣਾਉਂਦੇ ਹਾਂ। ਅੱਜ ਤੁਹਾਨੂੰ ਸਰਪ੍ਰਾਈਜ਼ ਦੇ ਦੇਣਾ ਸ਼ਾਮ ਨੂੰ, ਠੀਕ ਹੈ ਜੀ?
ਉਹ ਗੁੱਡ, ਸ਼ਾਬਾਸ਼।
ਹਾਂ।
ਸਰਪ੍ਰਾਈਜ਼, ਵੈਰੀ ਗੁੱਡ ਯਾਰ।
ਹੋਰ ਕੀ, ਇਹੀ ਆ ਵੀ ਐਵੇਂ ਹੁੰਦਾ ਵੀ ਚੱਲ ਆਪਣਾ ਆਹ ਟਾਈਮ ਜਿਹੜੇ ਹੁੰਦੇ ਆ ਦੋ ਘੰਟੇ ਵਿਹਲੇ, ਲਸਣ ਪਿਆਜ਼ ਛਿੱਲ ਹੋ ਜਾਂਦਾ ਉਹਦੇ ਵਿੱਚ ਬੈਠ ਕੇ।
ਹੂੰ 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 ਇਹ ਤਾਂ ਹੈਗਾ।
ਹੂੰ ਉਹ ਤੋਂ ਬਾਅਦ ਫੇਰ ਇੰਨੀ ਧਾਰਾਂ ਦਾ ਟਾਈਮ ਹੋ ਗਿਆ। ਧਾਰਾਂ ਤੋਂ ਬਾਅਦ ਚਲੋ ਫੇਰ ਚੁੱਲ੍ਹੇ ਤੇ।
ਫਿਰ ਦਿਨ ਵੀ ਨਹੀਂ ਖੜਦਾ ਹੈਗਾ ਮਿੰਟਾਂ 'ਚ ਤਾਂ ਦਿਨ।
ਸ਼ਾਮ ਨੂੰ ਤਾਂ ਦਿਨ ਜਮਾਂ ਹੀ ਨਹੀਂ ਹਟਦਾ ਹੈਗਾ।
ਉਹੀ ਤਾਂ ਗੱਲ ਹੈ, ਸਾਢੇ ਪੰਜ ਵਜੇ ਤੋਂ ਬਾਅਦ, ਛੇ ਵਜੇ ਤੋਂ ਬਾਅਦ ਦਿਨ ਕਿਹੜਾ ਰਹਿ ਜਾਂਦਾ।
ਪੰਜ ਵਜੇ ਤੋਂ ਬਾਅਦ ਤਾਂ ਜਮਾਂ ਹੀ ਨਹੀਂ ਹਟਦਾ। ਸਾਡਾ ਤਾਂ ਵੈਸੇ, ਮੇਰਾ ਤਾਂ ਜਮਾਂ ਹੀ ਨਹੀਂ ਖੜਦਾ।
ਕਾਹਤੇ?
ਮੇਰੇ ਵਾਸਤੇ ਤਾਂ ਇੱਕ ਬਰਾਬਰ ਹੀ ਆ ਸਾਰਾ ਦਿਨ ਦਿਨ।
ਕਾਹਤੇ ਤੇਰਾ ਕਾਹਤੇ ਨਹੀਂ ਖੜਦਾ?
ਸਵੇਰੇ ਆਪਣਾ ਉੱਠੋ, ਨੱਠ ਭੱਜ ਸਾਰਾ ਦਿਨ, ਬਾਅਦ ਨੂੰ ਸਕੂਲ ਤਿਆਰ ਕਰਕੇ ਭੇਜੋ, ਘਰ ਦਾ ਕੰਮ ਨਿਬੇੜੋ, ਕੱਪੜੇ ਧੋ ਲਓ, ਇਹ ਕਰ ਲਓ, ਉਹ ਕਰ ਲਓ, ਸਾਰਾ ਦਿਨ ਮੇਰਾ ਤਾਂ ਇਹ ਇਹੀ ਨਹੀਂ ਨਿਬੜਦਾ ਹੈਗਾ।
ਹਾਂ, ਇਹ ਤਾਂ ਹੈਗਾ, ਇਹ ਤਾਂ ਸਹੀ ਹੈ। ਉਹ ਤਾਂ ਹੈਗਾ ਹੀ ਆ,
ਮੇਰੇ ਵਾਸਤੇ ਤਾਂ ਇੱਕ ਬਰਾਬਰ ਹੀ ਆ ਜੀ। ਮੈਂ ਤਾਂ ਜਿੱਦਣ ਮੈਨੂੰ
ਸਭ ਦਾ ਹੀ ਏਦਾਂ ਹੀ ਹੋਇਆ ਵਿਆ। ਉਹ ਤਾਂ ਆਪਾਂ ਨੇ ਆਪੇ ਐਡਜਸਟ ਕਰਿਆ ਵਿਆ ਨਾ, ਟਾਈਮ ਟੇਬਲ ਕਿਹੜਾ ਕਿੱਦਾਂ, ਸਾਰਾ ਆਪਾਂ ਆਪਣੇ ਹੱਥ 'ਚ ਆ ਉਹ ਤਾਂ, ਠੀਕ ਹੈ ਨਾ?
ਹੂੰ ਉਹ ਤਾਂ ਹੈ, ਸਹੀ ਗੱਲ ਹੈ।
ਸਾਰਿਆਂ ਨੇ ਐਡਜਸਟਮੈਂਟ ਕਰੀ ਵੀ ਆ, ਕਿਸ ਟਾਈਮ ਕਿਆ ਕਰਨਾ, ਕਿਆ ਨਹੀਂ ਕਰਨਾ।
ਹੂੰ ਇਹ ਤਾਂ ਹੈ। ਚਾਹ ਪੀ ਕੇ ਫਿਰ ਕੱਖ ਲੈ ਕੇ ਆਉਣੀ ਆ।
ਹੂੰ ਹਾਂ, ਮੈਂ ਤਾਂ ਚੱਲਿਆ ਯਾਰ, ਇੱਕ ਪਾਈਪ ਇਕੱਠਾ ਕਰਕੇ ਲੈ ਕੇ ਆਉਣਾ, ਇੱਕ ਕੱਖ ਲੈ ਕੇ ਆਉਣਾ।
ਹਮ ਬਰਸੀਨ ਲੈ ਕੇ ਆਉਣੀ ਕਿ ਜਵੀ?
ਜਵੀ ਲਿਆਉਣੀ ਆ, ਬਰਸੀਨ ਨੂੰ ਪਾਣੀ ਲਾਉਣਾ।
ਠੀਕ ਹੈ, ਉਰੇ ਦੀ ਵੱਢਣੀ ਹੋਣੀ ਹੈ ਫਿਰ ਟੋਬੇ ਕੋਲ ਤੋਂ ਹੀ।
ਹਾਂ ਹਾਂ ਹਾਂ, ਟੋਬੇ ਪਿੱਛੇ ਵਾਲੇ ਤੋਂ।
ਬਸ ਠੀਕ ਹੈ, ਇੱਥੇ ਹੋਈ ਹੈ ਨਾ, ਨਾਲੇ ਨੇੜੇ ਹੈ, ਕਿਉਂਕਿ ਹੁਣ ਐਵੇਂ ਨਾ ਧੁੱਪ ਧੁੱਪ ਦੇ ਵਿੱਚ ਪੈਪ ਤਾਂ ਫਿਰ ਠਹਿਰ ਕੇ ਵੀ ਇਕੱਠਾ ਹੋ ਜਾਊਗਾ।
ਹੂੰ ਹੂੰ ਪੈਪ ਬਾਅਦ ਚ ਜਾਇਆ ਉਹਨਾਂ ਫਿਰ।
ਹਾਂ, ਪਰ ਆਪਣਾ ਜਵੀ ਦਾ ਕੰਮ ਫਿਰ ਡੰਗਰਾਂ ਦਾ ਐਂ ਹੁੰਦਾ ਵੀ ਚੱਲ ਸਾਜਰੇ ਆਪਣਾ ਕੱਖ ਪਾ ਕੇ ਸਾਜਰੇ ਇਹਨਾਂ ਨੂੰ ਅੰਦਰ ਕਰੋ।
ਉਹ ਤਾਂ ਮੰਨਦਾ ਮੈਂ।
ਹੂੰ ਠੀਕ ਹੈ ਨਾ। ਅੱਜ ਦੀ ਵੀਡੀਓ ਲਈ
ਆ ਜਾ ਪੁੱਤ ਬਾਹਰ ਨੂੰ।
ਅੱਜ ਦੀ ਵੀਡੀਓ ਲਈ ਧੰਨਵਾਦ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਤੇ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਸਾਰੇ ਜਾਣੇ ਪਿਆਰ ਦੇ ਰਹੇ ਆ, ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਧੰਨਵਾਦ ਜੀ।
ਸ਼ੁਕਰੀਆ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਪਲੀਜ਼, ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ। ਤੁਹਾਡਾ ਜੋ ਵੀ ਵਿਚਾਰ ਆ ਸਾਨੂੰ ਕਮੈਂਟ ਕਰਕੇ ਦੱਸ ਦਿਓ। ਸ਼ੁਕਰੀਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।